ਸਾਹਿਬ ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਪਰਬ ਨੂੰ ਸਮਰਪਿਤ ਇਹ ਦਿਹਾੜਾ ਮਨਾਇਆ ਜਾ ਰਿਹਾ ਹੈ ਅੱਜ ਵੀ ਇਹ ਦਿਹਾੜਾ ਇਸ ਸੰਸਥਾਨ ਤੇ ਬਹੁਤ ਸਾਰੀਆਂ ਸੰਗਤਾਂ ਬਹੁਤ ਸਾਰੇ ਮਹਾਂਪੁਰਸ਼ ਆ ਕੇ ਸੰਗਤਾਂ ਨੂੰ ਬੁਰਵਾਣੀ ਹਰੀ ਜਸਪੀਰਤ ਸੁਣਾ ਕੇ ਨਿਹਾਲ ਕਰ ਰਹੇ ਹਨ ਅਰ ਇਹ ਸਰਕਾਰਾਂ ਦੇ ਸਿਰ ਤੇ ਹੁੰਦਾ ਜਦੋਂ ਵੋਟਾਂ ਆ ਜਾਂਦੀਆਂ ਨੇ ਇਹ ਸੌਣ ਦੇ ਕੱਟਵਾਵਾਂ ਬਾਹਰ ਨਿਕਲੇ ਆਉਂਦੇ ਨੇ ਸਾਰੀ ਇਹ ਧਾਰੀ ਜਿਹੜੇ ਹੈਗੇ ਤੇ ਸਰਕਾਰਾਂ ਦੀਆਂ ਨੀਤੀਆਂ ਹੁੰਦੀਆਂ ਨੇ ਸਰਕਾਰਾਂ ਦੇ ਬਾਲੇ ਹੁੰਦੇ ਨੇ ਸਰਕਾਰਾਂ ਦੀ ਉਹ ਡੇਰੇ ਜਿਹੜੇ ਤੁਸੀਂ ਕਹਦੇ ਹੋ ਉਹ ਬਣਾਏ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਗ੍ਰੰਥ ਸਾਹਿਬ ਜੀ ਅਪਾਰ ਕਿਰਪਾ ਬਖਸ਼ਿਸ ਦੁਆਰਾ ਇਹ ਜੋ ਅਸਥਾਨ ਗੁਰਦਰਾ ਸੰਤ ਸਿੰਘ ਵਿਆਸਰਮ ਸਰਾਜਪੁਰ ਵਿਖੇ ਸੰਤ ਬਾਬਾ ਹਰਪਾਲ ਸਿੰਘ ਜੀ ਜੋ ਮੁਖ ਸੇਵਾ ਦਾ ਰਹਨ ਉਹਨਾਂ ਦੁਆਰਾ ਅਤੇ ਨਗਰ ਨਿਵਾਸੀ ਅਤੇ ਇਲਾਕਾ ਨਿਵਾਸੀ ਸੰਗਤਾਂ ਦੁਆਰਾ ਇਸ ਅਸਥਾਨ ਤੇ ਜੋ ਕਿ ਨਮਾਸਾਨ ਗੁਰੂ ਘਰ ਬਣਿਆ ਸੀਗਾ ਪਹਿਲਾ ਨੀਕ 1 ਮਾਰਚ ਨੂੰ ਲਕੀ ਗਈ ਸੀ ਤੇ 1 ਮਾਰਚ ਨੂੰ ਹੀ 14 2014 ਦੇ ਵਿੱਚ ਪਹਿਲਾ ਪ੍ਰਕਾਸ਼ ਕੀਤਾ ਗਿਆ ਸੀਗਾ ਉਸ ਦਿਨ ਦਾ ਜੋ ਇਹ ਦਿਹਾੜਾ ਸੀਗਾ ਪ੍ਰਕਾਸ਼ ਦਿਹਾੜਾ ਇਹ ਪੱਕੇ ਤੌਰ ਤੇ ਗੁਰੂ ਘਰ ਦੇ ਵਿੱਚ ਖੁਸ਼ੀਆਂ ਦਾ ਦਿਹਾੜਾ ਮਨਾਉਣਾ ਪ੍ਰారంਭ ਕੀਤਾ ਗਿਆ ਸੀਗਾ ਤੇ ਨਾਲ ਹੀ ਸਾਹਿਬ ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਦਿਹਾੜਾ ਮਨਾਇਆ ਜਾ ਰਿਹਾ ਹੈ ਅੱਜ ਵੀ ਇਹ ਦਿਹਾੜਾ ਇਸ ਸ਼ਾਂਤੇ ਬਹੁਤ ਸਾਰੀਆਂ ਸੰਗਤਾਂ ਬਹੁਤ ਸਾਰੇ ਮਹਾਪੁਰਸ਼ ਆ ਕੇ ਸੰਗਤਾਂ ਨੂੰ ਗੁਰਬਾਣੀ ਹਰੀ ਜਸ ਕੀਰਤ ਸੁਣਾ ਕੇ ਨਿਹਾਲ ਕਰ ਰਹੇ ਹਨ ਬਹੁਤ ਸਾਰੀਆਂ ਸੰਗਤਾਂ ਕੇ ਗੁਰਮਤ ਸਮਾਗੋਂ ਦਾ ਲਾਹ ਪ੍ਰਾਪਤ ਕਰਦੀਆਂ ਹਨ ਸੇਵਾ ਕਰਦੀਆਂ ਹਨ ਤੇ ਜੋ ਮਿਸ਼ਨ ਹੈ ਮਹਾਪੁਰਸ਼ਾਂ ਦਾ ਗੁਰੂ ਘਰਾਂ ਦਾ ਸਾਡੀ ਮਰਿਆਦਾ ਅਨੁਸਾਰ ਉਹ ਉਸੇ ਤਰ੍ਹਾਂ ਹੀ ਪੂਰੀ ਤਰ੍ਹਾਂ ਕੀਤਾ ਜਾ ਰਿਹਾ ਹੈ ਸੋ ਸਾਰੀਆਂ ਸੰਗਤਾਂ ਆ ਕੇ ਗੁਰਬਾਣੀ ਦੇ ਸੇਵਾ ਦੇ ਲਾਭ ਪ੍ਰਾਪਤ ਕਰਦੀਆਂ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਜਪੁਰ ਗੁਰਦੁਆਰਾ ਸਾਹਿਬੇ ਕੀ ਪਹੁੰਚ ਇੱਥੇ ਗੁਰਮਤ ਸਮਾਗਮ ਕਰਵਾਇਆ ਜਾ ਰਿਹਾ ਹੈ ਕੀ ਮਨੋਰਥ ਹੁੰਦੇ ਨੇ ਜਿਹੜੇ ਸਮਾਗਮ ਕਰਾਇਆ ਜਾਂਦੇ ਨੇ ਕੀ ਕਹਿਣਾ ਚਾਹੋ ਇਸ ਬਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਇੱਥੇ ਸੰਪੂਰਨ ਸਰਪੰਨ ਸਿੰਘ ਜੀ ਸੋ ਜਥੇ ਸਮੇਤ ਸੋ ਜਥੇ ਸਮੇਤ ਹਰ ਇੱਕ ਸਾਲ ਦੀ ਤਰ੍ਹਾਂ ਦਸਾਂ ਪਾਸ਼ੇ ਦੀ ਯਾਦ ਵਿੱਚ ਅਤੇ ਪਹਿਲੇ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਜੀ ਅੰਦਰਵਾਰ ਸਾਹਿਬ ਦੇ ਅੰਦਰ ਜੋ ਕਰਵਾਏ ਸੀ ਉਸ ਸੰਬੰਧ ਦੇ ਵਿੱਚ ਇਹ ਹਰ ਸਾਲ ਸਮਾਗਮ ਕਰਾਉਂਦੇ ਨੇ ਜੀ ਤੇ ਸੰਗਤਾਂ ਹਮ ਹਮਾਰ ਕੇ ਪਹੁੰਚਦੀਆਂ ਨੇ ਸੋ ਜੋ ਗੁਰੂਆਂ ਦੀ ਪਰਪਾਰਟੀ ਚੱਲੀ ਚਲਾਈ ਹੋਈ ਹੈ ਵੱਡੇ ਮਹਾਂਪੁਰਸ਼ਾਂ ਦੀ ਸੰਤ ਬਾਸਪਦੇਵ ਸਿੰਘ ਜੀ ਲਾਡਾ ਸਾਹਿਬ ਵਾਲੇ ਮਹਾਂਪੁਰਸ਼ ਤੇ ਉਹਨਾਂ ਦੀ ਰਕੇ ਪਹਿਲਾਂ ਉਹਨਾਂ ਦੀ ਚਰਨ ਛਣ ਦੇ ਵਿੱਚ ਹੀ ਸੇਵਾ ਕਰਕੇ ਖੁਸ਼ੀਆਂ ਪ੍ਰਾਪਤ ਕੀਤੀਆਂ ਤੇ ਫਿਰ ਇਸ ਧਰਤੀ ਨੂੰ ਭਾਗ ਲਾਇਆ ਤੇ ਅੱਜ ਵੀ ਉਸੇ ਤਰ੍ਹਾਂ ਹੀ ਜਿਵੇਂ ਜਿਵੇਂ ਮਹਾਕੋਰਖਾ ਦਾ ਅੱਗੇ ਚੱਲਦਾ ਹੁੰਦਾ ਰਾੜਾ ਸਾਹਿਬ ਕੋ ਪਹਿਲਾਂ ਉਹ ਸਾਹਿਬ ਗੁਰੂ ਨਾਨਕ ਸਾਹਿਬ ਨੇ ਜੋ ਫਤੂਮ ਕੀਤਾ ਜੀ ਤੇ ਕਥਾ ਕੀਰਤਨ ਕਰਦੇ ਨੇ ਤੇ ਦੂਰ ਦੂਰ ਜਾ ਕੇ ਸੰਗਤਾਂ ਨੂੰ ਜੋੜਦੇ ਨੇ ਗੁਰਬਾਣੀ ਨਾਲ ਗੁਰੂ ਨਾਲ ਤੇ ਖੰਡੇ ਵਾਟੇ ਦਾ ਅਮਰ ਸ਼ਕਾਉਂਦੇ ਨੇ ਗੁਰੂ ਨਾਲ ਜੋੜਨਾ ਫੰਡੀ ਵੱਟ ਦਮਰ ਸ਼ਕਾਉਣਾ ਬਾਣੀ ਨਾਲ ਜੋੜਨਾ ਇਹੋ ਹੀ ਮਹਾਪੁਰਸ਼ਾਂ ਦਾ ਜਿਹੜਾ ਮੈਂ ਪਰਜੋਜ ਮੰਨਦਾ ਉਹ ਇਥੇ ਚੱਲ ਰਿਹਾ ਜੀ ਜੋ ਸੰਗਤਾਂ ਡੇਰੇ ਬਾਦ ਵੱਲੋਂ ਵੱਧ ਰਹੇ ਲੋਣ ਬਾਰੇ ਕੀ ਕਹਣਗੇ ਡੇਰਾ ਬਾਦ ਡੇਰਾ ਤਾਂ ਵੈਸੇ ਘਰ ਨੂੰ ਵੀ ਡੇਰਾ ਕਹਿੰਦੇ ਨੇ ਆਪਾਂ ਜਾਈਏ ਹਰਿਆਣੇ ਚ ਖੇਤਾਂ ਚ ਜਾਵਾਂਗੇ ਤਾਂ ਡੇਰਾ ਕਹਿੰਦੇ ਨੇ ਡੇਰਾ ਕਿਸ ਪ੍ਰਕਾਰ ਦਾ ਡੇਰਾ ਹੈ ਜਿੱਥੇ ਤਾਂ ਗੁਰਬਾਣੀ ਦਾ ਪ੍ਰਕਾਸ਼ ਹੈ ਜੀ ਜਿਸਨਾਰ ਸਾਹਿਬ ਸਜਦਾ ਸਜਿਆ ਹੋਇਆ ਤੇ ਗੁਰਬਾਣੀ ਨਾਲ ਜੋੜਿਆ ਜਾਂਦਾ ਅਮਰ ਸ਼ਕਾਇਆ ਜਾਂਦਾ ਗੁਰੂ ਘਰਾਂ ਦੀ ਸੇਵਾ ਚੱਲਦੀ ਹੈ ਜਿਵੇਂ ਸੰਤੋਖ ਮੱਖਣ ਸਿੰਘ ਜੀ ਦੇਖੋ ਆਪਣੇ ਇਲਾਕੇ ਦੇ ਵਿੱਚ ਸੇਵਾ ਕਰਾ ਰਹੇ ਨੇ ਤੇ ਇਹ ਨੂੰ ਆਪਾਂ ਡੇਰਾ ਨਹੀਂ ਕਹਿ ਸਕਦੇ ਇਹ ਗੁਰੂ ਘਰ ਨੇ ਜਿੱਥੇ ਗੁਰੂ ਦਾ ਪ੍ਰਕਾਸ਼ ਹੈ ਗੁਰੂ ਘਰ ਡੇਰਾ ਨਹੀਂ ਉੱਥੇ ਪ੍ਰਬੰਧਕ ਹੋ ਸਕਦੇ ਨੇ ਪ੍ਰਬੰਧਕ ਦੇਖੋ ਪ੍ਰਬੰਧਕ ਜਿਵੇਂ ਜੀ ਨੇ ਪ੍ਰਬੰਧ ਚਲਾਉਣਾ ਹੈ ਉਹ ਇੱਕ ਵੀ ਹੋ ਸਕਦਾ 5 ਵੀ ਹੋ ਸਕਦੇ ਨੇ 11 ਵੀ ਹੋ ਸਕਦੇ ਨੇ ਉਹ ਪ੍ਰਬੰਧਕ ਨੇ ਉਹ ਡੇਰੇਦਾਰ ਨਹੀਂ ਹੈਗੇ ਉੱਥੋਂ ਦੇ ਮੁਖੀ ਸੇਵਾਦਾਰ ਕਹਾਉਂਦੇ ਨੇ ਭਾਵੇਂ ਉਹ ਉੱਚੀਆਂ ਬਲੰਦੀਆਂ ਨੂੰ ਪ੍ਰਾਪਤ ਕਰ ਜਾਂਦੇ ਨੇ ਪਰ ਫਿਰ ਵੀ ਆਪਣੇ ਆਪ ਨੂੰ ਸੰਤ ਨਹੀਂ ਕਹੋਂਦੇ ਮੁਕਤ ਸੇਵਾਦਾਰ ਹੀ ਕਹੋਂਦੇ ਮੇਰੇ ਕਹਿਰ ਤੋਂ ਭਾਬ ਜਿਹੜੇ ਦੇਹਧਾਰੀ ਦੀ ਗੱਲ ਕਰ ਰਹੇ ਨੇ ਸਾਨੂੰ ਗੁਰੂਗ੍ਰੰਥ ਸਾਹਿਬ ਦੇ ਲੜ ਲਾਇਆ ਗੁਰੂ ਸਾਹਿਬ ਨੇ ਜਿਹੜੇ ਦੇਹਧਾਰੀ ਕਰ ਜਾ ਰਹੇ ਨੇ ਉਹਨਾਂ ਵਰਗੀ ਗੱਲ ਆਹ ਦੇਹਧਾਰੀ ਇਹ ਸਰਕਾਰਾਂ ਦੇ ਸਿਰ ਤੇ ਹੁੰਦਾ ਜਦੋਂ ਵੋਟਾਂ ਆ ਜਾਂਦੀਆਂ ਨੇ ਇਹ ਸੌਣ ਦੇ ਡੱਡੂਆਂ ਵਾਂਗ ਬਾਹਰ ਨਿਕਲੇ ਹੁੰਦੇ ਨੇ ਸਾਰੀ ਦੇਹਧਾਰੀ ਜਿਹੜੇ ਹੈਗੇ ਤੇ ਸਰਕਾਰਾਂ ਦੀਆਂ ਨੀਤੀਆਂ ਹੁੰਦੀਆਂ ਨੇ ਸਰਕਾਰਾਂ ਦੇ ਪਾਲੇ ਹੁੰਦੇ ਨੇ ਸਰਕਾਰਾਂ ਦੀ ਉਹ ਉਹ ਡੇਰੇ ਜਿਹੜੇ ਤੁਸੀਂ ਕਹ ਰਹੇ ਹੋ ਉਹ ਬਣਾਏ ਹੁੰਦੇ ਨੇ ਉਹਨਾਂ ਦੇ ਹੱਥ ਤੇ ਖੜੇ ਹੁੰਦੇ ਨੇ ਉਹ ਜੋ ਸਰਕਾਰ ਹੱਥ ਰੱਖ ਲੈਣ ਚੱਲ ਪੈਂਦੇ ਨੇ ਚੱਕਣ ਤਾਂ ਫਿਰ ਜੇਲ੍ਹ ਤੇ ਹੋ ਆਸਰਾਮ ਹੈ ਜੇ ਹੋ ਆਸਰਾਮ ਫਿਰ ਵਸਤਰੀ ਹੁੰਦਾ ਸਮਰਥ ਰੂਪ ਕੋ ਲੈ ਗਏ ਇਹ ਜਿਹੜਾ ਸਮਾਗਮ ਇਹ ਗੁਰਦੁਆਰਾ ਸਾਹਿਬ ਦੀ ਦਰਵਾਜ਼ੀਆਂ ਆਵਾਜ਼ੀਆਂ ਭਰ ਕੇ ਅੱਜ ਤੱਕ ਪਿਆਰ ਵੀ ਤੁਮਾਰ ਚੁਣ ਹੋਈ ਸੀ ਫਿਰ ਇਥੇ ਪ੍ਰਕਾਸ਼ ਦਿਹਾੜਾ ਕੀਤਾ ਉਸ ਦਿਨ ਤੋਂ ਦਸੇ ਗੁਰੂ ਸਾਹਿਬਾਂ ਨੇ ਗੁਰੂ ਰੋੜ ਪਰਬ ਨੂੰ ਮਹਾਰਾਜ ਕ੍ਰਿਪਾ ਸਾਹਿਬ ਜੀ ਮਹਾਰਾ ਦੇ ਪ੍ਰਕਾਸ਼ ਦਿਹਾੜੇ ਨੂੰ ਮੁਕਰ ਕੇ ਇਹ ਜਿਹੜਾ ਦਿਨ ਨਿਯਤ ਕੀਤਾ ਗਿਆ ਵਾਪਾਰਕ ਕੋਰ ਭਾਈ ਸੰਗਤ ਕੋਰ ਉਹ ਸਮੇਂ ਤੋਂ ਹੀ ਫਿਰ ਦਿਨ ਮਨਾਇਆ ਜਾਂਦਾ ਹੈ ਇਹਦੇ ਵਿੱਚ ਸੰਗਤਾਂ ਗੁਰਬਾਣੀ ਨਾਲ ਜੁੜਦੀਆਂ ਨੇ ਵਿਚਾਰਧਾਰਾ ਨਾਲ ਤੇ ਮਹਾਂਪੁਰਖਾਂ ਦਾ ਜਿਹੜਾ ਜਦੋਂ ਤੋਂ ਪ੍ਰਮਾਤਮਾ ਦਾ ਆਗੂ ਰਹੇ ਦਾ ਮਹਾਰਾਜ ਦਾ ਪੁਰਖ ਜਿਵੇਂ ਬਾਬਾ ਅਮਰ ਸਿੰਘ ਜੀ ਰਾੜਾ ਸਾਹਿਬ ਨਾਲ ਸੰਗਵਾੜਾ ਚਦਨਾਮ ਸਿੰਘ ਜੀ ਕੀਰਦੀ ਵਾਲੇ ਕੁਮਾਰ ਕੌਰ ਜੀ ਭਿੰਗੀ ਵਾਲੇ ਮਹਾਂਪੁਰਖ ਸੰਤ ਬਾਬਾ ਬਲਕਾਰ ਸਿੰਘ ਜੀ ਰਖੜੇ ਵਾਲੇ ਹੋਰ ਵੀ ਬਹੁਤ ਸਾਰੇ ਮਹਾਂਪੁਰਖਾਂ ਨੇ ਜਥੇਦਾਰਾਂ ਨੇ ਕਥਾ-ਬਾਚਕਾਂ ਨੇ ਹਾਜ਼ਰੀ ਭਰੀ ਹੈ